ਰਾਜਵੀਰ ਵੀਰ ਦੀ ਜੇ ਗੱਲ ਕਰੀਏ ਤੇ ਮੈਂ ਹਮੇਸ਼ਾ ਗੱਲ ਕਹਿੰਦਾ ਨਾ ਕਿ ਇੰਡਸਟਰੀ ਦੇ ਵਿੱਚ ਕਲਾਕਾਰ ਬਹੁਤ ਨੇ ਪਰ ਬਹੁਤ ਚੰਦ ਗਿਣਤੀ ਕਲਾਕਾਰ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਪਰਿਵਾਰ ਕਹਿ ਕੇ ਬੁਲਾਉਂਦੇ ਆ ਕਿਹ ਪ੍ਰੋਫੈਸ਼ਨਲ ਵਰਲਡ ਹੈ ਪਰ ਵੀਰ ਦੇ ਨਾਲ ਤਕਰੀਬਨ ਇੰਡਸਟਰੀ ਦੇ ਹਰ ਬੰਦੇ ਨਾਲ ਉਹਦਾ ਪਿਆਰ ਇਸ ਤਰੀਕੇ ਦਾ ਰਿਹਾ ਹਮੇਸ਼ਾ ਕਿਉਂ ਭੁੱਲਿਆ ਨਹੀਂ ਜਾ ਸਕਦਾ ਉਹ ਚੀਜ਼ਾਂ ਦੁਬਾਰਾ ਬਣ ਨਹੀਂ ਸਕਦੀਆਂ ਕਿਸੇ ਨਾਲ ਔਰ ਮੈਂ ਹੀ ਬੇਨਤੀ ਕਰੂੰਗਾ ਸਾਰਿਆਂ ਨੂੰ ਕਿ ਅਸੀਂ ਰਲ ਮਿਲ ਕੇ ਪਰਿਵਾਰ ਦੇ ਨਾਲ ਹਮੇਸ਼ਾ ਰਹੀਏ ਔਰ ਵਾਹਿਗੁਰੂ ਕਿਰਪਾ ਕਰੇ ਜਿੰਨਾ ਉਹ ਸਾਨੂੰ ਆਰਟ ਵਾਈਜ਼ ਦੇ ਕੇ ਗਏ ਨੇ ਜਿੰਨਾ ਕੁਝ ਸਾਨੂੰ ਪਿਆਰ ਦੇ ਕੇ ਗਏ ਨੇ ਜਿੰਨਾ ਸਾਨੂੰ ਹਸਾ ਕੇ ਗਏ ਨੇ ਡੈਫੀਨਿਟਲੀ ਉਹ ਗੁਰੂ ਚਰਨਾ ਦੇ ਵਿੱਚ ਵਿਰਾਜੇ ਹੋਣਗੇ ਸੋ ਸਤਿਗੁਰੂ ਕਿਰਪਾ ਕਰਨ ਪਰਿਵਾਰ ਤੇ ਉਹਦੇ ਬੱਚਿਆਂ ਤੇ ਵੀ ਆਪਣੇ ਹੱਥ ਰੱਖਣਾ ਅੱਜ ਲੱਗਦਾ ਵੀ ਕਿਤਨਾ ਕਿਤੇ ਸੜਕ ਹਾਸੇ ਦਾ ਇਸ ਤਰ੍ਹਾਂ ਸ਼ਿਕਾਰ ਹੋਣਾ ਸਵਾਲ ਵੀ ਖੜੇ ਕਰਦਾ ਹੈ ਕਿ ਕਿਸ ਤਰ੍ਹਾਂ ਇਸ ਇਸ ਤਰੀਕੇ ਪਰਵਾਹ ਉਪਣੀਆਂ ਚਾਹੀਦੀ ਹੈ ਕਿਸੀ ਨਿਗਾਮ ਲਗਣੀ ਚਾਹੀਦੀ ਹੈ ਡੈਫੀਨੇਟਲੀ ਜੀ ਇਹਦੇ ਬਾਰੇ ਮੈਂ ਬੇਨਤੀ ਵੀ ਕਰਦਾ ਕਿ ਸਾਨੂੰ ਸਾਰਿਆਂ ਨੂੰ ਬਹੁਤ ਸੋਹਰ ਤਰੀਕੇ ਨਾਲ ਸੋਚ ਕੇ ਤੇ ਐਕਸ਼ਨ ਲੈਣ ਦੀ ਲੋੜ ਹੈ ਤਾਂ ਜੋ ਇਹੋ ਜਿਹੇ ਹਾਦਸੇ ਜਿਹੜੇ ਵਾਰ-ਵਾਰ ਨਾ ਬਹੁਤ ਮਾੜਾ ਹੋਇਆ ਤੇ ਸਾਡੇ ਵੱਡੇ ਭਾਈ ਦਾ ਬੜਾ ਸਰਕਾਰ ਆ ਉਹਨਾਂ ਦਾ ਆਲਵੇਜ਼ ਤੇ ਬੜਾ ਪਿਆਰ ਸੀ ਮੇਰੇ ਨਾਲ ਵੀ ਤੇ ਬਸ ਕੀ ਬੋਲੀਏ 잡ਦੇ ਪਾਣੇ ਆ ਤੇ ਬਹੁਤ ਮਾੜਾ